ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਜ਼ਿਲ੍ਹਾ ਫਰੀਦਕੋਟ ਦੇ ਅੱਜ ਕਰਵਾਏ ਜਾ ਰਹੇ ਲੋਹੜੀ ਧੀਆਂ ਦੇ ਪ੍ਰੋਗਰਾਮ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਸਾਰੇ ਹੀ ਅਹੁਦੇਦਾਰ ਅਤੇ ਮੈਂਬਰਾਂ ਵੱਲੋਂ ਇੱਕ ਸੱਦਾ ਪੱਤਰ ਦੇ ਰਹੇ ਹਾਂ, ਤਾਂ ਸਾਰੇ ਹੀ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਕੀਮਤੀ ਸਮਾਂ ਜਿਹੜਾ ਕੱਢ ਕੇ ਜ਼ਰੂਰ ਪਹੁੰਚੋ। ਤਾਂ ਲੋਹੜੀ ਧੀਆਂ ਦਾ ਅੱਜ ਪ੍ਰੋਗਰਾਮ ਜਿਹੜਾ ਹੈਗਾ ਕਰਵਾਇਆ ਜਾ ਰਿਹਾ, ਤਾਂ ਤੁਹਾਡੀ ਵੇਟ ਆ, ਸਾਨੂੰ ਤੁਹਾਡੀ ਉਡੀਕ ਕਰ ਰਹੇ ਹਾਂ। ਤਾਂ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਤੁਸੀਂ ਪਹੁੰਚੋਗੇ ਤੇ ਤੁਹਾਡੇ ਨਾਲ ਹੀ ਇਸ ਪ੍ਰੋਗਰਾਮ ਦੀਆਂ ਰੌਣਕਾਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਲੱਗਣੀਆਂ। ਤੇ ਸਾਡੇ ਨਾਲ ਇਸ ਕਲੱਬ ਦੇ ਚੇਅਰਮੈਨ ਸਰਦਾਰ ਸੁਨੀਲ ਸਿੰਘ ਕਪੂਰ ਵੀ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਕਪੂਰ ਸਾਹਿਬ, ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਜੀ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲੋਹੜੀ ਧੀਆਂ ਦੀ ਸਾਡਾ ਸੱਭਿਆਚਾਰ ਹੈ ਜਿਹੜਾ, ਉਹਨੂੰ ਅੱਗੇ ਲਿਆਉਣ ਵਾਸਤੇ, ਉਹ ਸਾਡਾ ਤਿਉਹਾਰ ਹੈ, ਇਹਨੂੰ ਮਨਾਉਣ ਵਾਸਤੇ ਇਹ ਅੱਜ ਉਪਰਾਲਾ ਕੀਤਾ ਗਿਆ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਜ਼ਿਲ੍ਹਾ ਫਰੀਦਕੋਟ ਵੱਲੋਂ, ਜਿਹੜੀ ਕਿ ਨਵੀਂ ਗਠਿਤ ਹੋਈ ਹੈ, ਇਹਦਾ ਇਹ ਪਹਿਲਾ ਪ੍ਰੋਗਰਾਮ। ਇਹ ਪ੍ਰੋਗਰਾਮ ਵਾਸਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਮੈਸੇਜ ਦੇਣ ਤੋਂ ਪਹਿਲਾਂ ਸ੍ਰੀ ਜਿੰਦਲ ਜੀ ਨੂੰ, ਜਿਹੜੇ ਇਹਨਾਂ ਨੇ ਪ੍ਰਦਾਨ ਕੀਤੇ, ਹੇਠ ਸਾਰੇ ਅਹੁਦੇਦਾਰ ਮੈਂਬਰ ਸਾਹਿਬਾਨ ਨੇ, ਢਿੰਗੜਾ ਜੀ ਨੇ, ਨਾਲ ਸਾਡੇ ਹਰਜੀਤ ਬਰਾੜ ਜੀ ਨੇ, ਰੂਆ ਸਾਹਿਬ ਨੇ, ਮੋਨੂ ਜੀ ਨੇ, ਸਤਨਾਮ ਜੀ ਨੇ ਔਰ ਹੋਰ ਜਿਹੜੇ ਪੱਤਰਕਾਰ ਜਿਹੜੇ ਅਭੀ ਆਏ ਨਹੀਂ ਹੈ, ਹੁਣੇ ਆਏ ਨਹੀਂ ਹੈ, ਉਹਨਾਂ ਨੇ ਬੜਾ ਉਦਮ ਕੀਤਾ ਔਰ ਬਹੁਤ ਬੜੀ ਮਿਹਨਤ ਕੀਤੀ ਹੈ। ਇਸ ਕਰਕੇ ਇਹ ਵਧਾਈ ਦੇ ਪਾਤਰ ਹੈ। ਔਰ ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਜਿਹੜੇ ਪ੍ਰੋਗਰਾਮ ਕੀਤਾ ਗਿਆ, ਇਹਦੇ ਵਿੱਚ ਰੰਗਾਰੰਗ ਪ੍ਰੋਗਰਾਮ ਹੋਣਗੇ, ਗਿੱਧਾ ਹੋਊਗਾ, ਭੰਗੜਾ ਹੋਊਗਾ ਜਾਂ ਹੋਰ ਵੀ ਜੋ ਸਟਿਕਸ ਹੋਣਗੀਆਂ।
ਮਾੜਾ ਮੇਰੇ ਤੇ ਅੱਖ ਰੱਖਿਆ ਕਰ ਵਿੱਚ ਆਵਾਜ਼ ਜਾਣੀ
ਔਰ ਜਿਹੜਾ ਮੰਚ ਸੰਚਾਲਨ ਹੈ ਇਹਦਾ, ਇਹ ਵੀ ਲੈਕਚਰ ਵਰਿੰਦਰ ਕਟਾਰੀਆ ਜੀ ਕਰ ਰਹੇ ਆ। ਵੀਹ ਤੋਂ ਤੀਹ ਟੀਮਾਂ ਭਾਗ ਲੈ ਰਹੀਆਂ ਮੈਂ, ਹਜੇ ਹੋਰ ਵੀ ਬੱਚੇ ਆ ਰਹੇ ਆ। ਆਓ, ਜਿਨ੍ਹਾਂ ਨੇ ਹੋਰ ਵੀ ਆਪਣਾ ਹੁਨਰ ਦਿਖਾਣਾ ਹੈ ਔਰ ਕੋਈ ਮਿਹਨਤ ਆਪਦੀ ਕੀਤੀ ਦਿਖਾਣੀ ਹੈ, ਔਰ ਇੱਥੇ ਆ ਕੇ ਉਹਦਾ ਲੁਤਫ ਉਠਾਓ। ਇੱਥੇ ਲੋਹੜੀ ਵੀ ਬਾਲੀ ਜਾ ਰਹੀ ਹੈ ਔਰ ਨਾਲ ਨਾਲ ਕਾਫੀ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਇੱਕ ਨਿਵੇਕਲਾ ਕੰਮ ਹੋਰ ਕੀਤਾ ਗਿਆ, ਜਿਹੜਾ ਫੈਸਲਾ ਕੀਤਾ ਗਿਆ ਹੈ ਕਲੱਬ ਵੱਲੋਂ ਕਿ ਸਾਂਝਾ ਰੰਗਮੰਚ ਦੋ ਜੁਆਇੰਟ ਨੇ, ਇਹ ਸਾਰਾ ਪ੍ਰੋਗਰਾਮ ਇਹਨਾਂ ਜੁਆਇੰਟ ਦੇ ਵੱਲੋਂ ਹੀ ਦੋਨਾਂ ਇਹ ਸਾਂਝਾ ਪ੍ਰੋਗਰਾਮ ਹੈ। ਇਹਦੇ ਵਿੱਚ ਆਓ, ਪਾਰਟਿਸਿਪੇਟ ਕਰੋ। ਔਰ ਇਸ ਵਾਰ ਪਹਿਲੀ ਵਾਰ ਹੈ ਵੀ ਇਹ ਗੱਤਕਾ ਵੀ ਇਹਦੇ ਵਿੱਚ, ਜਿੰਦਲ ਸਾਹਿਬ, ਗੱਤਕੇ ਦੇ ਵੀ ਜਿਹੜੇ ਕੌਤਕ ਹੈ ਨਿਹੰਗ ਸਿੰਘ ਇੱਥੇ ਦਿਖਾਉਣਗੇ।
ਜੀ।
ਆਓ ਸਾਰੇ ਰੌਣਕ ਦਾ ਆਨੰਦ ਲਓ ਔਰ ਰੌਣਕ ਬਣਨਾ ਸਭ ਤੋਂ ਪਹਿਲਾਂ ਆਪ ਇੱਥੇ ਪਧਾਰੋ, ਤੁਹਾਨੂੰ ਜੀ ਆਇਆਂ ਨੂੰ welcome ਕੀਤਾ ਜਾਂਦਾ।
ਬਿਲਕੁਲ ਬਿਲਕੁਲ। ਤਾਂ ਤੁਹਾਡੀ ਵੇਟ ਕਰਾਂਗੇ ਅਸੀਂ ਸਾਰੇ ਅਹੁਦੇਦਾਰ ਮੈਂਬਰ, ਤਾਂ ਜ਼ਰੂਰ ਤੁਸੀਂ ਆਉਣਾ। ਇਸ ਲੋਹੜੀ ਦੀ ਲੋਹੜੀ ਜਿਹੜੀ ਧੀਆਂ ਦੀ ਜਿਹੜੀ ਅੱਜ ਮਨਾਈ ਜਾ ਰਹੀ ਹੈ, ਤੇ ਇਹਦੇ ਵਿੱਚ ਜਿਹੜਾ ਹੈਗਾ ਗੱਤਕਾ ਜਿਹੜੀ ਹੈਗੀਆਂ, ਖਾਸ ਕਰ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਵੱਲੋਂ ਗੱਤਕਾ ਜਿਹੜਾ ਹੈਗਾ ਉਹ ਨਿਹੰਗ ਸਿੰਘ ਜਿਹੜੇ ਹੈਗੇ ਉਹ ਵੀ ਪਹੁੰਚ ਰਹੇ ਆ।
ਨਿਹੰਗ ਸਿੰਘ।
ਤਾਂ ਉਹਨਾਂ ਦੇ ਵਿੱਚ ਲੜਕੀਆਂ ਵੱਲੋਂ ਜਿਹੜਾ ਹੈਗਾ ਇਹ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਹੈਗਾ ਜੋਹਰ ਜਿਹੜਾ ਆਪਣਾ ਦਿਖਾਇਆ ਜਾਊਗਾ। ਤਾਂ ਤੁਹਾਡਾ ਇੰਤਜ਼ਾਰ ਰਹੂਗਾ, ਤੁਸੀਂ ਜ਼ਰੂਰ ਪਹੁੰਚਣਾ।
ਸਮਾਂ।
ਲੋਹੜੀ ਧੀਆਂ ਦੀ ਸਮਾਂ ਇੱਕ ਤੋਂ ਪੰਜ ਹੈ, ਤਾਂ ਅੱਜ ਅੱਜ ਦੇ ਟਾਈਮ ਹੀ ਅੱਜ ਦੇ ਦਿਨ ਹੀ ਹੈ, ਸਮਾਂ ਇੱਕ ਤੋਂ ਪੰਜ ਹੈ, ਤਾਂ ਤੁਹਾਡੀ ਅਸੀਂ ਵੇਟ ਕਰ ਰਹੇ ਹਾਂ, ਤਾਂ ਤੁਸੀਂ ਜ਼ਰੂਰ ਪਹੁੰਚਣਾ। ਬਹੁਤ ਬਹੁਤ ਧੰਨਵਾਦ ਜੀ।